ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? ਤੁਹਾਡਾ ਸਾਰਿਆਂ ਦਾ Dastak ਤੇ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਜਿਹੜੇ ਵਿਸ਼ੇ ਤੇ ਮੈਂ ਗੱਲ ਕਰਨੀ ਆ, ਉਹ ਹੈਗਾ ਕਿ ਸਾਡੇ ਅ, ਸਮਾਜ ਦੇ ਵਿੱਚ ਹਨਾ, ਸਾਡੇ ਆਲੇ ਦੁਆਲੇ, ਕਈ ਵਾਰ ਸਾਡੇ ਆਪਣੇ ਹੀ ਘਰਾਂ ਦੇ ਵਿੱਚ ਹਸਬੈਂਡ ਵਾਈਫ ਦੇ ਰਿਸ਼ਤੇ ਇਸ ਤਰ੍ਹਾਂ ਉਲਝੇ ਹੁੰਦੇ ਆ ਕਿ ਉਸ ਘਰ ਦਾ ਜਿਹੜਾ ਸਾਰਾ ਹੀ ਢਾਂਚਾ ਬੁਰੀ ਤਰ੍ਹਾਂ ਹਿੱਲ ਜਾਂਦਾ। ਉਹਨਾਂ ਦੇ ਬੱਚੇ, ਉਹਨਾਂ ਦੇ ਘਰ ਦੇ ਬਾਕੀ ਜੀ, ਬਹੁਤ ਕੁਝ ਉਹਨਾਂ ਤੋਂ ਪ੍ਰਭਾਵਿਤ ਹੁੰਦਾ ਉਹਨਾਂ ਦੇ ਇੱਕ ਰਿਸ਼ਤੇ ਦੇ ਸਹੀ ਨਾ ਹੋਣ ਕਰਕੇ। ਉਹ ਕਿਹੜੀਆਂ-ਕਿਹੜੀਆਂ ਗੱਲਾਂ ਨੇ, ਨਿੱਕੀਆਂ-ਨਿੱਕੀਆਂ ਗੱਲਾਂ ਜਾਂ ਅਹਿਮ ਗੱਲਾਂ ਕਿਹੜੀਆਂ ਨੇ ਜਿਨ੍ਹਾਂ ਕਰਕੇ ਅਸੀਂ ਇਸ ਰਿਸ਼ਤੇ ਨੂੰ ਖਰਾਬ ਕਰ ਲੈਂਦੇ ਹਾਂ ਤੇ ਇਹਦੇ ਖਰਾਬ ਹੋਣ ਨਾਲ ਹੀ ਸਾਡਾ ਪਰਿਵਾਰ ਵੀ ਇੱਕ ਤਰ੍ਹਾਂ ਨਾਲ ਖਰਾਬ ਹੋ ਜਾਂਦਾ ਹੈ, ਤੇ ਉਹਨਾਂ ਦੇ ਕਾਰਨ, ਤੇ ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਕਿ ਉਹਨਾਂ ਦਾ ਅ, ਸਿੱਟਾ ਕੀ ਨਿਕਲਦਾ ਹੈ ਉਸ ਤਰ੍ਹਾਂ ਦੇ ਅ, ਰਿਸ਼ਤਿਆਂ ਦੇ ਵਿੱਚੋਂ, ਤੇ ਆਖਰ ਨੂੰ ਅਸੀਂ ਗੱਲ ਕਰਾਂਗੇ ਕਿ ਇਹ ਸਭ ਦਾ ਹੱਲ ਕੀ ਹੈ, ਕਿਉਂਕਿ ਜਦੋਂ ਵੀ ਕਿਤੇ ਕੋਈ ਸਮੱਸਿਆ ਹੁੰਦੀ ਹੈ ਤੇ ਨਾਲ ਹੀ ਉਹਦਾ ਹੱਲ ਵੀ ਉੱਥੇ ਹੀ ਕਿਤੇ ਪਿਆ ਹੁੰਦਾ। ਤੇ ਅੱਜ ਅਸੀਂ ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਦੀ ਹਾਂ ਕਿ ਰਿਸ਼ਤੇ ਦੇ ਵਿੱਚ ਪਹਿਲਾ ਜਿਹੜਾ ਕਾਰਨ ਹੈਗਾ, ਉਹ ਹੈਗਾ ਆਪਸੀ ਜਿਹੜੀ ਕਮਿਊਨੀਕੇਸ਼ਨ ਹੈ, ਆਪਸੀ ਗੱਲਬਾਤ ਹੈ, ਉਹਦੀ ਬਹੁਤ ਕਮੀ ਰਹਿ ਜਾਂਦੀ ਹੈ ਕਿਤੇ ਨਾ ਕਿਤੇ। ਜਦੋਂ ਕਿਸੇ ਦੇ ਮਨ ਦੇ ਵਿੱਚ ਕੋਈ ਸਮੱਸਿਆ ਹੈਗੀ ਹੈ, ਕੋਈ ਉਲਝਣ ਹੈ, ਆਪਣੇ ਸਾਥੀ ਦੇ ਨਾਲ ਕੋਈ ਉਹਦਾ ਗਿਲਾ ਸ਼ਿਕਵਾ ਹੈ ਜਾਂ ਉਹਨੂੰ ਕੋਈ ਉਲਾਂਭਾ ਦੇਣ ਨੂੰ ਜੀ ਕਰਦਾ, ਤਾਂ ਅ, ਮੁਨਾਸਿਬ ਜਿਹਾ ਸਮਾਂ ਦੇਖ ਕੇ ਉਹਦੇ ਨਾਲ ਗੱਲ ਕਰਨੀ ਜ਼ਰੂਰੀ ਹੈ। ਪਰ ਅਸੀਂ ਕੀ ਕਰਦੇ ਹਾਂ ਕਿ ਆਪਦੇ ਅੰਦਰ ਜ਼ਹਿਰ ਘੋਲਦੇ ਰਹਿੰਦੇ ਹਾਂ ਜਾਂ ਆਪਾਂ ਕਹਿ ਦਿੰਦੇ ਹਾਂ ਕਿ ਹੁਣ ਨਹੀਂ, ਮੈਂ ਫੇਰ ਗੱਲ ਕਰੂੰ ਜਾਂ ਕਿਸੇ ਖਾਸ ਮੌਕੇ ਦੀ ਤਲਾਸ਼ ਕਰੂੰ। ਇਸ ਤਰ੍ਹਾਂ ਕਰਦੇ ਕਰਦੇ ਜਿਹੜੀ ਉਹ ਅ, ਸਮੱਸਿਆ ਹੈਗੀ ਉਹ ਲੰਬੀ ਹੋ ਜਾਂਦੀ ਹੈ। ਅਸੀਂ ਆਪਸ 'ਚ ਬੈਠ ਕੇ ਗੱਲਬਾਤ ਨਹੀਂ ਕਰਦੇ ਤੇ ਰਿਸ਼ਤਾ ਨਾ ਬੁਰੀ ਤਰ੍ਹਾਂ ਉਲਝਾ ਜਾਂਦਾ ਹੈ। ਦੂਜਾ ਜਿਹੜਾ ਕਾਰਨ ਹੈਗਾ ਉਹਦਾ ਇਹ ਵੀ ਹੋ ਸਕਦਾ ਕਿ ਫਾਈਨੈਂਸ਼ੀਅਲ ਸਮੱਸਿਆਵਾਂ ਉਹਨਾਂ ਦੇ ਦਰਮਿਆਨ ਹੋਣ ਹਨਾ, ਉਹਨਾਂ ਦੇ ਘਰ ਦੇ ਜਿਹੜੇ ਅ, ਮ- ਪੂਰਾ ਬਜਟ ਹੈ, ਉਹਦਾ ਖਰਚਾ ਤੇ ਉਹਦੀ ਆਮਦਨ ਦੇ ਵਿੱਚ ਕੋਈ ਬੈਲੈਂਸ ਨਹੀਂ ਰਹਿੰਦਾ ਤੇ ਉਹ ਸਾਰਾ ਉਥਲ-ਪੁਥਲ ਹੋ ਜਾਂਦਾ, ਚੀਜ਼ਾਂ ਮੈਨੇਜ ਨਹੀਂ ਹੁੰਦੀਆਂ, ਬੱਚਿਆਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ, ਉਹਨਾਂ ਨੂੰ ਕੋਈ ਉਹਨਾਂ ਦੀਆਂ ਲੋੜੀਂਦੀਆਂ ਚੀਜ਼ਾਂ ਵੀ ਨਹੀਂ ਅਸੀਂ ਫਿਰ ਮੁਹੱਈਆ ਕਰਵਾ ਪਾਉਂਦੇ, ਤਾਂ ਇਹ ਵੀ ਇੱਕ ਬਹੁਤ ਵੱਡੀ ਸਮੱਸਿਆ ਹੈ। ਸੋ ਇਹਦਾ ਵੀ ਕਾਰਨ ਹੈ ਕਿ ਜਿਹੜੇ ਹਸਬੈਂਡ ਵਾਈਫ ਦੇ ਰਿਸ਼ਤੇ ਹੈਗੇ ਆ ਉਹ ਬਿਲਕੁਲ ਖਰਾਬ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਮੇਨ ਕਾਰਨ ਇਹਦਾ ਸਮਝ ਸਕਦੇ ਹਾਂ, ਉਹ ਹੈਗਾ ਘਰੇਲੂ ਜ਼ਿੰਮੇਵਾਰੀਆਂ ਤੋਂ ਭੱਜਣਾ। ਕਈ ਵਾਰ ਆਪਾਂ ਦੇਖਿਆ ਕਿ ਕਿਸੇ ਕਿਸੇ ਪਰਿਵਾਰ ਦੇ ਵਿੱਚ ਜਿਹੜੇ ਆਦਮੀ ਹੁੰਦੇ ਨੇ ਉਹ ਘਰੇਲੂ ਜ਼ਿੰਮੇਵਾਰੀਆਂ ਤੋਂ ਕਤਰਾਉਂਦੇ ਆ। ਉਹ ਇੱਕ ਵਾਰੀ ਡਿਊਟੀ ਤਾਂ ਕਰ ਆਉਂਦੇ ਆ ਆਪਦੀ, ਪਰ ਘਰ ਆ ਕੇ ਉਹਨਾਂ ਨੂੰ ਕੋਈ ਫਿਕਰ ਨਹੀਂ ਹੁੰਦਾ ਕਿ ਰਾਸ਼ਨ ਮੁੱਕਿਆ ਹੈ, ਕੋਈ ਚੀਜ਼ ਟੁੱਟੀ ਭੱਜੀ ਹੈ, ਉਹਨੂੰ ਸਹੀ ਕਰਾਉਣਾ ਹੈ, ਬੱਚਿਆਂ ਦੀਆਂ ਫੀਸਾਂ ਦੇ ਭਰਨੀਆਂ ਨੇ ਜਾਂ ਉਹਨਾਂ ਦੇ ਸਕੂਲਾਂ 'ਚ ਜਾਣਾ, ਪੇਰੈਂਟਸ ਮੀਟਿੰਗ ਹੈਗੀ ਹੈ, ਮਤਲਬ ਇਹਨਾਂ ਸਾਰੀਆਂ ਜ਼ਿੰਮੇਵਾਰੀਆਂ ਤੋਂ ਉਹ ਫਾਰਗ ਹੋ ਜਾਂਦੇ ਆ, ਉਹ ਉਹਨਾਂ ਨੂੰ ਡਿਊਟੀ ਸਮਝਦੇ ਹੀ ਨਹੀਂ ਤੇ ਜਿਹੜਾ ਪ੍ਰੈਸ਼ਰ ਹੈ ਸਾਰਾ ਉਹ ਵਾਈਫ 'ਤੇ ਆ ਜਾਂਦਾ। ਜਾਂ ਇਸ ਦੇ ਬਿਲਕੁਲ ਉਲਟ ਵੀ ਹੁੰਦਾ ਕਿ ਵਾਈਫ ਇਸ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਉਂਦੀ ਤੇ ਉਹ ਹਸਬੈਂਡ ਦੇ ਉੱਤੇ ਹੀ ਬਹੁਤ ਪ੍ਰੈਸ਼ਰ ਪਿਆ ਰਹਿੰਦਾ। ਸੋ ਇਹ ਵੀ ਬਹੁਤ ਵੱਡਾ ਕਾਰਨ ਹੈ ਜਿਹੜਾ ਹਸਬੈਂਡ ਵਾਈਫ ਦੇ ਇੱਕ ਪਿਆਰੇ ਜਿਹੇ ਰਿਸ਼ਤੇ ਨੂੰ ਝਗੜੇ ਤੱਕ ਲੈ ਆਉਂਦਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੰਕਾਰ, ਈਗੋ, ਹਨਾ, ਜਿਹੜੀ ਆਪਾਂ ਗੱਲ ਕਰਦੇ ਹਾਂ ਵੀ ਦੇਖੋ, ਸਭ ਤੋਂ ਜ਼ਰੂਰੀ ਇਹ ਗੱਲ ਸਮਝਣ ਵਾਲੀ ਹੈ ਸਾਡੀ ਕਿ ਇੱਕ ਹਸਬੈਂਡ ਵਾਈਫ ਦਾ ਹੀ ਰਿਸ਼ਤਾ ਇਹੋ ਜਿਹਾ ਜਿੱਥੇ ਅਸੀਂ ਕੋਈ ਈਗੋ ਨਹੀਂ ਰੱਖ ਸਕਦੇ। ਅਸੀਂ ਦੁਨੀਆ ਨਾਲ ਲੜ ਵੀ ਸਕਦੇ ਹਾਂ, ਹੋਰ ਕਿਸੇ ਵੀ ਰਿਸ਼ਤੇ 'ਚ ਅਸੀਂ ਆਪਦੀ ਈਗੋ ਵੀ ਦਿਖਾ ਸਕਦੇ ਹਾਂ, ਸੈਲਫ ਰਿਸਪੈਕਟ ਵੀ ਦਿਖਾ ਸਕਦੇ ਹਾਂ, ਪਰ ਹਸਬੈਂਡ ਵਾਈਫ ਦਾ ਰਿਸ਼ਤਾ ਇਹੋ ਜਿਹਾ ਹੁੰਦਾ ਕਿ ਦੋਨਾਂ ਨੂੰ ਇੱਕ ਦੂਜੇ ਬਿਨਾਂ ਬਿਲਕੁਲ ਵੀ ਨਹੀਂ ਸਰਦਾ ਤੇ ਇੱਥੇ ਈਗੋ ਦਾ ਤਾਂ ਬਿਲਕੁਲ ਹੀ ਕੋਈ ਕੰਮ ਨਹੀਂ। ਚਲੋ ਸੈਲਫ ਰਿਸਪੈਕਟ ਤਾਂ ਆਪਾਂ ਫਿਰ ਵੀ ਕਹਿੰਦੇ ਹਾਂ ਕਿ ਦੋਨਾਂ ਦੀ ਹੁੰਦੀ ਹੈ ਤੇ ਇੱਕ ਦੂਜੇ ਨੂੰ ਅਸੀਂ ਰਿਸਪੈਕਟ ਦੇਣੀ ਦੇਈਏ ਤੇ ਆਪਣੀ ਰਿਸਪੈਕਟ ਆਪਣੇ ਆਪ ਨੂੰ ਪਹਿਲਾਂ ਦੇਈਏ, ਹਨਾ। ਪਰ ਜਿਹੜਾ ਹੈਗਾ ਵੀ ਈਗੋ ਹੈ, ਉਹ ਇਸ ਰਿਸ਼ਤੇ ਦੇ ਵਿੱਚ ਤਾਂ ਬਿਲਕੁਲ ਹੀ ਨਹੀਂ ਆਉਣੀ ਚਾਹੀਦੀ। ਇਸ ਈਗੋ ਨੇ ਬਹੁਤ ਘਰ ਤਬਾਹ ਕੀਤੇ ਨੇ। ਇੱਕ ਉਹ ਹੈਗਾ ਨਾ ਸ਼ੇਅਰ ਸੇ, "गैरों से कहा तुमने, गैरों से सुना तुमने, कुछ हमसे कहा होता, कुछ हमसे सुना होता।" ਕਈ ਵਾਰ ਅਸੀਂ ਆਪਣੀ ਗੱਲ ਕਰਦੇ ਹਾਂ, ਸਾਹਮਣੇ ਤੋਂ ਬਹੁਤ ਸਮਾਂ ਲੰਘਾ ਦਿੰਦੇ ਹਾਂ, ਦੂਜਿਆਂ ਦੀਆਂ ਗੱਲਾਂ 'ਚ ਆ ਜਾਂਦੇ ਹਾਂ, ਦੂਜਿਆਂ ਨੂੰ ਦੱਸਦੇ ਰਹਿੰਦੇ ਹਾਂ, ਪਰ ਆਪ ਅਸੀਂ ਈਗੋ ਕਰਕੇ ਆਪਸੀ ਰਿਸ਼ਤੇ ਨੂੰ ਸੋਹਣਾ ਬਣਾਉਣ ਦੀ ਇੱਕ ਵੀ ਕੋਸ਼ਿਸ਼ ਨਹੀਂ ਕਰਦੇ। ਅਗਲੀ ਜਿਹੜੀ ਗੱਲ ਹੈਗੀ ਉਹ ਹੈਗੀ ਬਾਹਰੀ ਪ੍ਰਭਾਵ। ਜਿਵੇਂ ਕਈ ਵਾਰ ਆਪਾਂ ਕਹਿੰਦੇ ਹਾਂ ਕਿ ਔਰਤਾਂ ਅਕਸਰ ਹੀ ਕੁੜੀਆਂ ਸ਼ਿਕਾਇਤ ਕਰਦੀਆਂ ਕਿ ਮੇਰੀ ਸੱਸ ਦੀ ਬਹੁਤ ਦਖਲ ਅੰਦਾਜ਼ੀ ਹੈ ਸਾਡੇ ਆਪਸੀ ਰਿਸ਼ਤਿਆਂ ਦੇ ਵਿੱਚ ਤੇ ਮੇਰੇ ਜਿਹੜੇ ਹਸਬੈਂਡ ਆ ਉਹ ਮੇਰੀ ਮਦਰ ਇਨ ਲਾ ਦੇ ਪ੍ਰੈਸ਼ਰ ਹੇਠ ਰਹਿੰਦੇ ਆ, ਉਹਨਾਂ ਤੋਂ ਝਿਜਕਦੇ ਆ, ਉਹਨਾਂ ਦੇ ਸਾਹਮਣੇ ਮੇਰੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ। ਜਾਂ ਕੋਈ ਬਾਹਰੋਂ ਦੋਸਤ ਮਿੱਤਰ ਇਹੋ ਜਿਹੇ ਹੁੰਦੇ ਆ ਜਿਹੜੇ ਬਦੋ ਬਦੀ ਸਾਡੇ ਰਿਸ਼ਤਿਆਂ ਨੂੰ ਖਰਾਬ ਕਰਨ ਤੱਕ ਜਾਂਦੇ ਆ, ਹਨਾ। ਅਕਸਰ ਹੀ ਕਈ ਵਾਰ ਆਦਮੀਆਂ ਨੂੰ ਕਹਿਣ ਲੱਗ ਜਾਂਦੇ ਆ, ਤੂੰ ਦਬ ਜਾਂਦਾ ਯਾਰ, ਤੂੰ ਆਪਦੀ ਵਾਈਫ ਤੋਂ ਡਰਦਾ ਯਾਰ, ਤੂੰ ਹਰ ਗੱਲ ਉਹ ਤੋਂ ਪੁੱਛ ਕੇ ਕਰਦਾ। ਜਦੋਂ ਐਦਾਂ ਦੀਆਂ ਬਾਹਰੋਂ ਮੱਤਾਂ ਮਿਲਣ ਲੱਗ ਜਾਂਦੀਆਂ, ਉਸ ਵਜ੍ਹਾ ਕਰਕੇ ਵੀ ਜਿਹੜਾ ਇਹ ਰਿਸ਼ਤਾ ਆ ਉਹ ਖਰਾਬ ਹੋ ਜਾਂਦਾ। ਇੱਕ ਹੋਰ ਵੱਡਾ ਕਾਰਨ ਹੈਗਾ ਹਸਬੈਂਡ ਨੂੰ ਜਾਂ ਵਾਈਫ ਨੂੰ, ਜ਼ਿਆਦਾਤਰ ਇਹ ਵਾਈਫ ਨੂੰ ਹੁੰਦੀ ਹੈ ਸ਼ਿਕਾਇਤ ਕਿ ਮੇਰੇ ਹਸਬੈਂਡ ਮੈਨੂੰ ਟਾਈਮ ਨਹੀਂ ਦਿੰਦੇ, ਮੈਨੂੰ ਸਮਾਂ ਨਹੀਂ ਦਿੰਦੇ। ਜੇ ਮੈਂ ਇੱਕ ਹਾਊਸ ਵਾਈਫ ਦੀ ਗੱਲ ਕਰਾਂ, ਹਨਾ, ਉਹਨਾਂ ਨੇ ਸਾਰਾ ਦਿਨ ਘਰ ਰਹਿਣਾ ਹੁੰਦਾ, ਘਰ ਦੇ ਕੰਮਾਂ ਕਾਰਾਂ 'ਚ ਲੱਗੀਆਂ ਰਹਿਣਾ ਹੁੰਦਾ, ਬਹੁਤ ਕੁਛ ਮਨ ਦੇ ਵਿੱਚ ਖਿਆਲ ਆਉਂਦੇ ਨੇ, ਹਨਾ। ਜਦੋਂ ਸ਼ਾਮ ਨੂੰ ਹਸਬੈਂਡ ਘਰ ਆਉਂਦੇ ਆ ਤਾਂ ਉਹਨਾਂ ਨੂੰ ਲੱਗਦਾ ਕਿ ਫ੍ਰੀ ਬੈਠਾਂਗੇ, ਥੋੜ੍ਹੇ ਟਾਈਮ ਗੱਪਸ਼ਪ ਮਾਰਾਂਗੇ, ਆਹ ਗੱਲ ਮੈਂ ਉਹਨਾਂ ਨਾਲ ਕਰਨੀ ਆ, ਹੈ ਨਾ। ਪਰ ਹਸਬੈਂਡ ਹੁੰਦੇ ਆ ਕਿ ਉਹ ਅਜਿਹਾ ਜਿਹੜਾ ਸਮਾਂ ਉਹ ਉਹਨਾਂ ਨੂੰ ਨਹੀਂ ਦਿੰਦੇ। ਉਹ ਥੱਕੇ ਟੁੱਟੇ ਆ ਕੇ ਆਪਦਾ ਰੋਟੀ ਪਾਣੀ ਖਾਧਾ, ਟੀ ਵੀ ਲਾ ਦੇਖਿਆ, ਖਬਰਾਂ ਸੁਣੀਆਂ ਅਤੇ ਸੌਂ ਗਏ। ਅਤੇ ਉਹ ਗੱਲਾਂ ਨਾ ਕਈ ਵਾਰ ਔਰਤਾਂ ਦੇ ਅੰਦਰ ਹੀ ਰਹਿ ਜਾਂਦੀਆਂ, ਉਹ ਖੁੱਲ੍ਹ ਕੇ ਉਹਨਾਂ ਨਾਲ ਕਰਦੀਆਂ ਨਹੀਂ ਅਤੇ ਫਿਰ ਆਪਸ 'ਚ ਉਹਨਾਂ ਦੀਆਂ ਜਿਹੜੀਆਂ ਦੂਰੀਆਂ ਜਿਹੀਆਂ ਉਹ ਪੈਣ ਲੱਗ ਜਾਂਦੀਆਂ ਅਤੇ ਰਿਸ਼ਤਾ ਖਰਾਬ ਹੋਣ ਲੱਗ ਜਾਂਦਾ ਹੈ। ਬਸ ਇਹੀ ਸਾਰੀਆਂ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਜਿਹੜਾ ਇਹ ਰਿਸ਼ਤਾ ਉਹ ਖਟਾਸ ਦੇ ਵਿੱਚ ਬਦਲ ਜਾਂਦਾ ਹੈ। ਕਿਹੜੀਆਂ ਕਿਹੜੀਆਂ ਸਮੱਸਿਆਵਾਂ ਆ ਜਾਂਦੀਆਂ ਜਦੋਂ ਅਸੀਂ ਇਸ ਤਰ੍ਹਾਂ ਦਾ ਇੱਕ ਦੂਜੇ ਨਾਲ ਵਿਹਾਰ ਕਰਦੇ ਹਾਂ, ਵੀ ਉਹਨਾਂ ਨਾਲ ਬੈਠ ਕੇ ਗੱਲ ਨਹੀਂ ਕਰਦੇ, ਕਮਿਊਨੀਕੇਸ਼ਨ ਦੀ ਕਮੀ ਹੈ, ਕੰਮਾਂ ਦਾ ਅਸੀਂ ਪ੍ਰੈਸ਼ਰ ਨਹੀਂ ਲੈਂਦੇ, ਉਹਨਾਂ ਨੂੰ ਸਮਾਂ ਨਹੀਂ ਦਿੰਦੇ, ਦਿਲ ਦੀ ਗੱਲ ਨਹੀਂ ਕਰਦੇ, ਬਾਹਰੀ ਲੋਕਾਂ ਦੇ ਪ੍ਰਭਾਵ ਹੇਠ ਆ ਜਾਂਦੇ ਹਾਂ, ਤਾਂ ਕੀ ਹੁੰਦਾ? ਗੱਲਬਾਤ ਦੀ ਕਮੀ ਛੋਟੇ ਛੋਟੇ ਝਗੜਿਆਂ 'ਚ ਬਦਲਣ ਲੱਗਦੀ ਹੈ। ਜਦੋਂ ਅਸੀਂ ਗੱਲ ਨਹੀਂ ਕਰਦੇ ਤਾਂ ਛੋਟੇ ਛੋਟੇ ਝਗੜੇ ਆਪਸ 'ਚ ਪੈਦਾ ਹੁੰਦੇ ਨੇ। ਉਸ ਤੋਂ ਬਾਅਦ ਜਿਹੜੀ ਟਾਈਮ ਨਾ ਦੇਣ ਦੀ ਗੱਲ ਹੈਗੀ ਹੈ ਕਿ ਅਸੀਂ ਆਪਣੇ ਪਾਰਟਨਰ ਨੂੰ ਟਾਈਮ ਨਹੀਂ ਦਿੰਦੇ, ਇਹ ਤਾਂ ਇੱਕ ਸਭ ਤੋਂ ਖਤਰਨਾਕ ਜਿਹਾ ਇਹਦਾ ਸਿੱਟਾ ਨਿਕਲਦਾ ਉਹ ਹੈਗਾ ਕਿ ਬਾਹਰੀ ਰਿਲੇਸ਼ਨ ਬਣਨੇ ਸ਼ੁਰੂ ਹੋ ਜਾਂਦੇ ਆ, ਜਾਂ ਆਦਮੀ ਦੇ ਜਾਂ ਔਰਤ ਦੇ, ਦੋਨਾਂ ਦੇ ਵਿੱਚੋਂ ਕਿਸੇ ਇੱਕ ਦੇ ਨਾ ਬਾਹਰੀ ਉਹ ਰਿਲੇਸ਼ਨ ਬਣਾ ਲੈਂਦਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਮੈਨੂੰ ਘਰੋਂ ਉਸ ਤਰ੍ਹਾਂ ਦਾ ਪਿਆਰ ਨਹੀਂ ਮਿਲਦਾ, ਉਸ ਤਰ੍ਹਾਂ ਦਾ ਧਿਆਨ ਨਹੀਂ ਮਿਲਦਾ, ਅਤੇ ਜਿਹੜੀ ਵੀ ਆਪਦੀ ਗੱਲਬਾਤ ਕਰਨੀ ਆ ਤਾਂ ਉਹ ਬਾਹਰ ਇੱਕ ਰਿਸ਼ਤੇ ਦੇ ਵਿੱਚ ਜਦੋਂ ਬੱਝ ਜਾਂਦੇ ਆ ਤਾਂ ਉਹ ਸਾਰਾ ਆਪਣਾ ਸਮਾਂ ਵੀ ਉੱਥੇ ਦੇਣ ਲੱਗਦੇ ਆ। ਤਾਂ ਇਹ ਇੱਕ ਬਹੁਤ ਵੱਡਾ ਹੈਗਾ ਨੁਕਸਾਨ ਇਸ ਰਿਸ਼ਤੇ ਦਾ, ਜਦੋਂ ਅਸੀਂ ਆਪਸੀ ਇੱਕ ਦੂਜੇ ਦੀ ਗੱਲ ਸੁਣਦੇ ਨਹੀਂ ਹੈਗੇ। ਅਤੇ ਦੂਜੀ ਗੱਲ ਜਿਵੇਂ ਮੈਂ ਦੱਸਿਆ ਕਿ ਫਾਈਨੈਂਸ਼ੀਅਲ ਸਮੱਸਿਆਵਾਂ ਹੁੰਦੀਆਂ। ਦੇਖੋ, ਕਿਹਦੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨਹੀਂ ਹੁੰਦੀਆਂ? ਜਿੰਨਾ ਮਰਜ਼ੀ ਕੋਈ ਰਿਚ ਹੋਵੇ, ਜਿੰਨੇ ਮਰਜ਼ੀ ਕੋਈ ਲੈਂਡਲੋਰਡ ਹੋਵੇ, ਉਹਨਾਂ ਦੀਆਂ ਵੀ ਪਲੈਨਿੰਗਸ ਬਣੀਆਂ ਹੁੰਦੀਆਂ, ਉਹਨਾਂ ਦਾ ਵੀ ਆਮਦਨ ਦਾ ਅਤੇ ਖਰਚਿਆਂ ਦਾ ਇੱਕ ਬੈਲੈਂਸ ਬਣਿਆ ਹੁੰਦਾ। ਸੋ ਉਹ ਵੀ ਹਰ ਇੱਕ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕਰਦੇ ਆ। ਜਿੰਨੀ ਵੀ ਸਾਡੀ ਇਨਕਮ ਆ, ਥੋੜ੍ਹੀ ਹੈ ਚਾਹੇ ਬਹੁਤੀ ਹੈ, ਅਸੀਂ ਆਪਦੇ ਖਰਚਿਆਂ 'ਤੇ ਕੰਟਰੋਲ ਕਰੀਏ, ਬੈਠ ਕੇ ਬਜਟ ਬਣਾਈਏ, ਸਮਝਦਾਰੀ ਨਾਲ ਚੱਲੀਏ ਕਿ ਜਿਹੜੀਆਂ ਪਹਿਲਾਂ ਜ਼ਰੂਰੀ ਚੀਜ਼ਾਂ ਹੈਗੀਆਂ ਉਹ ਅਸੀਂ ਲੈਣੀਆਂ, ਦੂਜੀਆਂ ਅਸੀਂ ਬਾਅਦ 'ਚ ਕਰ ਸਕਦੇ ਹਾਂ। ਇੱਕ ਹੋਰ ਕਾਰਨ ਵੀ ਹੈਗਾ ਹਸਬੈਂਡ ਵਾਈਫ ਦੇ ਰਿਸ਼ਤੇ ਦੇ ਵਿੱਚ ਕਿ ਇੱਕ ਬੰਦਾ ਖਰਚੀਲਾ ਹੁੰਦਾ, ਉਹਨਾਂ ਨੂੰ ਨਹੀਂ ਪਤਾ ਕਿ ਕੋਈ ਬਜਟ ਵੀ ਬਣਾਈਦਾ, ਜਾਂ ਜੋ ਚੀਜ਼ ਚੰਗੀ ਲੱਗੀ ਉਹ ਲੈ ਲਈ, ਜੋ ਆਪਣੇ ਆਪ ਨੂੰ ਦਿਲ ਕੀਤਾ ਵੀ ਮੈਂ ਆਹ ਲੈਣਾ ਤਾਂ ਉਹ ਲੈ ਲਿਆ, ਪਰ ਜ਼ਰੂਰੀ ਕੰਮਾਂ ਲਈ, ਜ਼ਰੂਰੀ ਚੀਜ਼ਾਂ ਲਈ ਫਿਰ ਉਹਨਾਂ ਕੋਲ ਪੈਸੇ ਨਹੀਂ ਬਚਦੇ, ਤਾਂ ਉੱਥੇ ਵੀ ਕਲੇਸ਼ ਸ਼ੁਰੂ ਹੁੰਦਾ, ਘਰ ਦੇ ਵਿੱਚ ਕਲ੍ਹਾ ਪੈ ਜਾਂਦੀ ਹੈ। ਅਤੇ ਉਸ ਤੋਂ ਬਾਅਦ ਜਿਹੜੀ ਗੱਲ ਹੈਗੀ ਆ ਕਿ ਇੱਕ ਦੂਜੇ ਨੂੰ ਉਹਨਾਂ ਨੂੰ ਅੰਡਰਸਟੈਂਡ ਕਰਨਾ, ਮੰਨ ਲਓ ਇੱਕ ਦੂਜੇ ਦੀ ਬਿਮਾਰੀ ਦੇ ਵਿੱਚ ਉਹਦਾ ਸਾਥ ਦੇਣਾ, ਜਦੋਂ ਅਸੀਂ ਉਹ ਨਹੀਂ ਦਿੰਦੇ।
ਤਾਂ ਇਗਨੋਰ ਕਰ ਦਿੰਦੇ ਹਾਂ ਜਦੋਂ, ਤਾਂ ਫਿਰ ਕਹਿੰਦੇ ਨਹੀਂ ਹੁੰਦੇ ਕਿ ਬੰਦਾ ਫਿਰ ਆਪਦੇ ਦੁੱਖ ਸੁੱਖ ਕਿਤੇ ਹੋਰ ਕਰਨ ਲੱਗ ਜਾਂਦਾ, ਔਰਤਾਂ ਕਿਤੇ ਹੋਰ ਬਿਲਕੁਲ ਬੇਧਿਆਨ ਹੋ ਜਾਂਦੀਆਂ ਘਰ ਦੇ ਕੰਮਾਂ ਕਾਰਾਂ ਵਜੋਂ। ਇੱਕ ਹੋਰ ਜਿਹੜਾ ਸਭ ਤੋਂ ਭਿਆਨਕ ਸਿੱਟਾ ਹੈਗਾ, ਬੱਚਿਆਂ 'ਤੇ ਕੀ ਅਸਰ ਪੈਂਦਾ। ਸਾਡੇ ਬੱਚੇ ਜਦੋਂ ਸਾਨੂੰ ਲੜਦਿਆਂ ਝਗੜਿਆਂ ਦੇਖਦੇ ਆ, ਆਪਸ 'ਚ ਅਸੀਂ ਕਦੇ ਖੁਸ਼ ਨਹੀਂ ਹੁੰਦੇ, ਅਸੀਂ ਨਿੱਕੀ ਨਿੱਕੀ ਗੱਲ 'ਤੇ ਇੱਕ ਦੂਜੇ ਨੂੰ ਖਿਝ ਕੇ ਪੈਂਦੇ ਹਾਂ, ਉਹ ਸਾਰੀਆਂ ਚੀਜ਼ਾਂ ਜਦੋਂ ਬੱਚੇ ਦੇਖਦੇ ਆ ਹੈ ਨਾ, ਤਾਂ ਬੱਚਿਆਂ 'ਤੇ ਬਹੁਤ ਮਾੜਾ ਇਹਦਾ ਅਸਰ ਹੁੰਦਾ। ਬੱਚੇ ਡਿਪਰੈਸ਼ਨ ਤੱਕ ਜਾ ਸਕਦੇ ਆ, ਉਹਨਾਂ ਦਾ ਸਕੂਲ ਦਾ ਜਿਹੜਾ ਰਿਜ਼ਲਟ ਹੈਗਾ, ਉਹਨਾਂ ਦੀ ਪੜ੍ਹਾਈ ਬਹੁਤ ਪਿੱਛੇ ਚਲੀ ਜਾਂਦੀ ਹੈ, ਰਿਜ਼ਲਟ ਮਾੜਾ ਆਉਣ ਲੱਗ ਜਾਂਦਾ ਹੈ, ਟੀਚਰਾਂ ਦੀਆਂ ਸ਼ਿਕਾਇਤਾਂ ਆਉਣ ਲੱਗ ਜਾਂਦੀਆਂ ਕਿ ਤੁਹਾਡੇ ਬੱਚੇ ਕਲਾਸ ਦੇ ਵਿੱਚ ਪ੍ਰੈਜ਼ੈਂਟ ਹੀ ਨਹੀਂ ਹੁੰਦੇ, ਬੈਠੇ ਹੁੰਦੇ ਆ ਪਰ ਉਹ ਪ੍ਰੈਜ਼ੈਂਟ ਨਹੀਂ ਹੁੰਦੇ, ਉਹ ਟੀਚਰ ਦੀ ਕਿਸੇ ਗੱਲ ਦਾ ਜਵਾਬ ਨਹੀਂ ਦਿੰਦੇ। ਕਿਉਂ? ਕਿਉਂਕਿ ਬੱਚਾ ਅੰਡਰ ਪ੍ਰੈਸ਼ਰ ਹੁੰਦਾ, ਬੱਚੇ ਦੇ ਉੱਤੇ ਇਹਨਾਂ ਸਾਰੀਆਂ ਗੱਲਾਂ ਦਾ ਬਹੁਤ ਪ੍ਰਭਾਵ ਪੈਂਦਾ। ਦੇਖੋ, ਬੱਚੇ ਕੋਮਲ ਹੁੰਦੇ ਆ, ਹੈ ਨਾ, ਉਹਨਾਂ ਨੂੰ ਤਾਂ ਅਸੀਂ ਹਮੇਸ਼ਾ ਪਿਆਰ ਨਾਲ ਅਤੇ ਧਿਆਨ ਨਾਲ, ਹੈ ਨਾ, ਆਪਣੇ ਗਲ ਲਾ ਕੇ ਵੀ ਰੱਖਣਾ ਹੁੰਦਾ, ਉਹਨਾਂ ਨੂੰ ਪ੍ਰੋਟੈਕਟ ਵੀ ਕਰਨਾ, ਉਹਨਾਂ ਨੂੰ ਸਟਰੋਂਗ ਵੀ ਬਣਾਉਣਾ, ਅਤੇ ਇਹ ਸਾਰਾ ਕੁਛ ਅਸੀਂ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਆਪ ਸਮਝਦਾਰ ਹਾਂ। ਹੌਲੀ ਹੌਲੀ ਨਾ ਇਸ ਤਰ੍ਹਾਂ ਜਦੋਂ ਹੁੰਦਾ ਤਾਂ ਅਸੀਂ ਰਿਸ਼ਤੇਦਾਰਾਂ ਤੋਂ ਵੀ, ਦੋਸਤਾਂ ਮਿੱਤਰਾਂ ਤੋਂ ਵੀ ਦੂਰ ਹੋਣ ਲੱਗ ਜਾਂਦੇ ਹਾਂ। ਸਾਡਾ ਸੋਸ਼ਲ ਇੰਟਰੈਕਸ਼ਨ ਹੈ ਜਿਹੜਾ ਉਹ ਘੱਟ ਜਾਂਦਾ, ਅਸੀਂ ਆਪਣੇ ਆਪ ਦੇ ਵਿੱਚ ਮਸਤ ਹੋ ਜਾਂਦੇ ਹਾਂ, ਘਰ ਦਾ ਮਾਹੌਲ ਹੀ ਬਿਲਕੁਲ ਖਰਾਬ ਹੋ ਜਾਂਦਾ, ਘਰੇ ਵੜਨ ਨੂੰ ਦਿਲ ਨਹੀਂ ਕਰਦਾ, ਹੈ ਨਾ, ਅਤੇ ਬਾਹਰ ਹੀ ਜ਼ਿਆਦਾ ਬੰਦਾ ਟਾਈਮ ਸਪੈਂਡ ਕਰਨ ਲੱਗ ਜਾਂਦਾ। ਇਹ ਵੀ ਇਹਦਾ ਭਿਆਨਕ ਸਿੱਟਾ ਹੈਗਾ ਜਦੋਂ ਹਸਬੈਂਡ ਵਾਈਫ ਦੇ ਆਪਸੀ ਰਿਸ਼ਤੇ ਸਹੀ ਨਹੀਂ ਹੁੰਦੇ, ਅਤੇ ਆਖਰ ਨੂੰ ਹੌਲੀ ਹੌਲੀ ਇਹ ਚੀਜ਼ਾਂ ਇੰਨੀਆਂ ਕੁ ਭਿਆਨਕ ਹੋ ਜਾਂਦੀਆਂ, ਰਿਸ਼ਤੇ ਇੰਨੇ ਕੁ ਖਰਾਬ ਹੋ ਜਾਂਦੇ ਆ ਕਿ ਤਲਾਕ ਦੇਣ ਤੱਕ ਦੀ ਨੌਬਤ ਆ ਜਾਂਦੀ ਹੈ ਅਤੇ ਉਹ ਆਪਣੇ ਰਿਸ਼ਤੇ ਨੂੰ ਕੋਰਟ ਕਚਹਿਰੀਆਂ ਦੇ ਵਿੱਚ ਲੈ ਜਾਂਦੇ ਆ। ਅਤੇ ਅੰਤ ਨੂੰ ਅਸੀਂ ਗੱਲ ਕਰਾਂਗੇ ਕਿ ਜਦੋਂ ਇਹ ਸਾਰਾ ਕੁਛ ਹੋ ਰਿਹਾ ਹੁੰਦਾ ਇਸ ਰਿਸ਼ਤੇ ਦੇ ਵਿੱਚ, ਇਸ ਮਾਹੌਲ ਦੇ ਵਿੱਚ, ਪਰਿਵਾਰਕ ਮਾਹੌਲ ਦੇ ਵਿੱਚ, ਤਾਂ ਉਹਦਾ ਹੱਲ ਕੀ ਹੈ? ਕਿਉਂਕਿ ਦੇਖੋ, ਜਿੱਥੇ ਕਿਤੇ ਵੀ ਕੋਈ ਸਮੱਸਿਆ ਹੈ ਤਾਂ ਉਹਦੇ ਹੱਲ ਵੀ ਉੱਥੇ ਹੀ ਪਏ ਨੇ। ਬਹੁਤ ਹੀ ਸਮਝਦਾਰੀ ਨਾਲ, ਬਹੁਤ ਬਰੀਕ ਬੀਨੀ ਨਾਲ ਸਾਨੂੰ ਇਹਦੇ ਹੱਲ ਕੱਢਣੇ ਚਾਹੀਦੇ ਆ। ਪਹਿਲਾ ਜਿਹੜਾ ਸਭ ਤੋਂ ਇਹਦਾ ਹੱਲ ਹੈਗਾ, ਉਹ ਹੈਗਾ ਖੁੱਲ੍ਹ ਕੇ ਗੱਲ ਕਰਨਾ। ਦੇਖੋ, ਜੇ ਤੁਹਾਡੇ ਅੰਦਰ, ਮਨ ਦੇ ਅੰਦਰ ਕੋਈ ਗੰਢ ਹੈ, ਕੋਈ ਆਪਦੇ ਪਾਰਟਨਰ ਨਾਲ ਸ਼ਿਕਾਇਤ ਹੈ, ਤੁਹਾਨੂੰ ਉਹਦੇ ਤੋਂ ਕੋਈ ਉਮੀਦ ਹੈ, ਤੁਹਾਡੇ ਤੋਂ ਕੁਛ ਚਾਹੀਦਾ, ਤਾਂ ਤੁਸੀਂ ਉਹਦੇ ਨਾਲ ਖੁੱਲ੍ਹ ਕੇ ਗੱਲ ਕਰੋ। ਇਸ ਤੋਂ ਵੱਧ ਨੇੜੇ ਦਾ ਹੋਰ ਕਿਹੜਾ ਰਿਸ਼ਤਾ ਹੁੰਦਾ? ਹਸਬੈਂਡ ਵਾਈਫ ਦਾ ਹੀ ਇੰਨਾ ਰਿਸ਼ਤਾ ਇੱਕ ਟਰਾਂਸਪੇਰੈਂਸੀ ਵਾਲਾ ਹੁੰਦਾ ਕਿ ਤੁਸੀਂ ਉੱਥੇ ਹਰ ਗੱਲ ਖੁੱਲ੍ਹ ਕੇ ਐਕਸਪਲੇਨ ਕਰ ਸਕਦੇ ਹੋ, ਹੈ ਨਾ। ਜਦ ਜੇ ਤੁਸੀਂ ਖੁੱਲ੍ਹ ਕੇ ਗੱਲ ਨਹੀਂ ਕਰੋਗੇ ਤਾਂ ਫਿਰ ਤਾਂ ਸਾਹਮਣੇ ਵਾਲੇ ਨੂੰ ਤਾਂ ਨਹੀਂ ਪਤਾ ਕਿ ਤੁਸੀਂ ਕੀ ਚਾਹੁੰਦੇ ਹੋ। ਸੋ ਇਹ ਵੀ ਇੱਕ ਬੜਾ ਵਧੀਆ ਹੱਲ ਹੈ ਕਿ ਤੁਸੀਂ ਆਪਣੀ ਗੱਲ ਉਹਨਾਂ ਕੋਲ ਰੱਖੋ, ਖੁੱਲ੍ਹ ਕੇ ਗੱਲ ਕਰੋ ਅਤੇ ਤੁਹਾਡੀ ਗੱਲ ਪੱਕਾ ਸੁਣੀ ਜਾਊਗੀ।
ਅਗਲੀ ਗੱਲ ਹੈਗੀ ਹੈ ਕਿ ਤੁਸੀਂ ਸੁਣਨ ਦੀ ਆਦਤ ਪਾਓ। ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਹਸਬੈਂਡ ਵਾਈਫ ਦੇ ਵਿੱਚ ਜਦੋਂ ਇੱਕ ਜਾਣਾ ਕੋਈ ਗੱਲ ਕਰ ਰਿਹਾ ਤਾਂ ਦੂਜਾ ਸੁਣਨ ਨੂੰ ਤਿਆਰ ਹੀ ਨਹੀਂ ਹੁੰਦਾ, ਉਹਦੀ ਗੱਲ ਨੂੰ ਵਿੱਚੋਂ ਹੀ ਕੱਟ ਦਿੰਦਾ। ਉਹਨੂੰ ਲੱਗਦਾ ਕਿ ਇਹ ਤਾਂ ਸਭ ਗਲਤ ਹੀ ਕਹਿ ਰਿਹਾ, ਮੈਂ ਜੋ ਕਹਿ ਰਿਹਾ ਉਹ ਸਹੀ ਹੈ। ਸੋ ਜਦੋਂ ਅਸੀਂ ਕਿਸੇ ਦੂਜੇ ਦੀ, ਪਾਰਟਨਰ ਦੀ ਗੱਲ ਜਦ ਤੱਕ ਅਸੀਂ ਨਹੀਂ ਸੁਣਦੇ ਵੀ ਉਹ ਕਹਿ ਕੀ ਰਿਹਾ, ਉਹਨੂੰ ਧਿਆਨ ਨਾਲ ਸੁਣਦੇ ਨਹੀਂ, ਉਹਦੀ ਗੱਲ ਖਤਮ ਹੋਣ ਤੱਕ ਅਸੀਂ ਵਿੱਚੋਂ ਹੀ ਕੱਟ ਕੇ ਵਿੱਚੋਂ ਹੀ ਬੋਲਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਫਿਰ ਉਸ ਜਿਹੜੀ ਉਹ ਲੜਾਈ ਹੈ ਜਾਂ ਉਹ ਜਿਹੜੀ ਖਰਾਬ ਸਿਚੁਏਸ਼ਨ ਆ, ਤਾਂ ਉਹਦੇ 'ਚੋਂ ਅਸੀਂ ਕਿਵੇਂ ਬਾਹਰ ਆਵਾਂਗੇ? ਸੋ ਸੁਣਨ ਦੀ ਕਲਾ ਬਹੁਤ ਜ਼ਰੂਰੀ ਹੈ, ਅਹਿਮ ਹੈ, ਜਿਹੜੀ ਆਪਣੇ ਸਾਰਿਆਂ ਕੋਲ ਹੋਣੀ ਚਾਹੀਦੀ ਹੈ ਕਿਸੇ ਵੀ ਰਿਸ਼ਤੇ 'ਚ। ਅੱਜ ਆਪਾਂ ਪਤੀ ਪਤਨੀ ਦੀ ਗੱਲ ਕਰ ਰਹੇ ਹਾਂ, ਸੋ ਸੁਣਨ ਨੂੰ ਤਰਜੀਹ ਦਿਓ, ਆਪਣੀ ਗੱਲ ਬਾਅਦ 'ਚ ਰੱਖੋ, ਪਹਿਲਾਂ ਅਗਲੇ ਨੂੰ ਸੁਣੋ। ਇੱਕ ਹੋਰ ਜਿਹੜਾ ਸੋਹਣਾ ਜਿਹਾ ਹੱਲ ਹੈਗਾ ਇਸ ਰਿਸ਼ਤੇ ਦੀ ਖਟਾਸ ਨੂੰ ਖਤਮ ਕਰਨ ਦਾ ਕਿ ਇੱਕ ਦੂਜੇ ਨੂੰ ਕੁਆਲਿਟੀ ਟਾਈਮ ਦਿਓ। ਮਹੀਨੇ ਦੇ ਵਿੱਚ ਦੋ ਕੁ ਵਾਰ, ਜੇ ਜ਼ਿਆਦਾ ਨਹੀਂ ਤਾਂ ਦੋ ਕੁ ਵਾਰ ਤੁਸੀਂ ਇਕੱਠੇ ਬੈਠੋ ਹਸਬੈਂਡ ਵਾਈਫ, ਕਿਤੇ ਘੁੰਮਣ ਜਾਓ, ਕਿਸੇ ਰੈਸਟੋਰੈਂਟ 'ਚ ਜਾ ਕੇ ਡਿਨਰ ਕਰੋ, ਇੰਜੋਏ ਕਰੋ, ਗੱਪਸ਼ਪ ਕਰੋ, ਕਿਤੇ ਘੁੰਮਣ ਲਈ ਚਲੇ ਜਾਓ ਨੇੜੇ ਤੇੜੇ ਕਿਤੇ ਇਹੋ ਜਿਹੀ ਜਗ੍ਹਾ 'ਤੇ ਜਿੱਥੇ ਤੁਸੀਂ ਆਰਾਮ ਨਾਲ ਇਕਾਂਤ 'ਚ ਬੈਠ ਸਕੋ, ਗੱਲ ਕਰ ਸਕੋ, ਹੈ ਨਾ। ਸੋ ਇਹ ਬਹੁਤ ਸੋਹਣਾ ਹੱਲ ਆ ਕਿ ਤੁਹਾਡੇ ਆਪਸੀ ਰਿਸ਼ਤੇ ਆ ਜਿਹੜੇ ਉਹ ਸੋਹਣੇ ਬਣ ਸਕਣ। ਅਤੇ ਅਗਲੀ ਗੱਲ ਜਿਹੜੀ ਹੈਗੀ ਹੈ ਕਿ ਜ਼ਿੰਮੇਵਾਰੀਆਂ ਵੰਡੋ। ਕਿਸੇ ਇੱਕ ਦੇ ਉੱਤੇ ਤੁਸੀਂ ਪ੍ਰੈਸ਼ਰ ਨਹੀਂ ਪਾਉਣਾ ਕਿ ਤੂੰ ਹੀ ਕਰੇ ਆਈ, ਬੱਚਿਆਂ ਦੇ ਸਕੂਲ ਵੀ ਤੂੰ ਹੀ ਜਾ ਆਈ, ਬਾਜ਼ਾਰ ਸ਼ਾਪਿੰਗ ਲਈ ਜਾਣਾ ਤੂੰ ਹੀ ਜਾ ਆਈ, ਘਰ ਦਾ ਕੋਈ ਸਮਾਨ ਖਰੀਦਣਾ ਮੈਂ ਯਾਰ ਥੱਕ ਗਿਆ, ਬਸ ਤੂੰ ਹੀ ਜਾ ਆਈ। ਇਹ ਕਰਨਾ ਛੱਡੋ, ਰਲ ਕੇ ਕੰਮ ਕਰੋ, ਜ਼ਿੰਮੇਵਾਰੀਆਂ ਰਲ ਕੇ ਪੂਰੀਆਂ ਕਰੋ, ਇੱਕ ਦੂਜੇ ਦੀਆਂ ਵੀ ਜ਼ਿੰਮੇਵਾਰੀਆਂ ਵੰਡਾਓ, ਹੱਥ ਮਤਲਬ ਵਟਾਓ ਉਹਨਾਂ ਦੇ ਕੰਮਾਂ 'ਚ, ਉਹਨਾਂ ਨੂੰ ਸਹਿਯੋਗ ਦਿਓ। ਇੱਕ ਦੂਜੇ ਦੇ ਸਹਿਯੋਗੀ ਬਣਨਾ, ਉਹਨਾਂ ਦੇ ਕੰਮਾਂ ਦੇ ਵਿੱਚ ਹੱਥ ਵਟਾਉਣਾ, ਉਹਨਾਂ ਦੇ ਨਾਲ ਮਿਲ ਕੇ ਕੰਮ ਤਾਂ ਛੇਤੀ ਨਿਪਟ ਜਾਂਦਾ ਹੈ ਨਾ, ਅਤੇ ਦੂਜਾ ਅਗਲੇ ਨੂੰ ਵੀ ਲੱਗਦਾ ਕਿ ਮੇਰਾ ਬੋਝ ਕੁਛ ਘੱਟ ਹੋਇਆ। ਸੋ ਇਹ ਸਭ ਤੋਂ ਜ਼ਰੂਰੀ ਹੈਗਾ ਕਿ ਤੁਸੀਂ ਜ਼ਿੰਮੇਵਾਰੀਆਂ ਵੰਡ ਲਓ, ਬਰਾਬਰ ਦਾ ਉਹਦੇ 'ਚ ਹਿੱਸਾ ਪਾਓ। ਅਤੇ ਇੱਕ ਮੇਨ ਗੱਲ ਹੈ ਜਿਹੜੀ ਫਾਈਨੈਂਸ਼ੀਅਲ ਸਮੱਸਿਆ ਦੀ ਆਪਾਂ ਗੱਲ ਕੀਤੀ ਸੀਗੀ, ਉਹਦੇ ਲਈ ਬਜਟ ਬਣਾਓ, ਆਪਦੇ ਖਰਚਿਆਂ ਦਾ ਹਿਸਾਬ ਕਿਤਾਬ ਲਾਓ ਕਿ ਕਿੱਥੇ ਜ਼ਿਆਦਾ ਪੈਸਾ ਖਰਚ ਹੋ ਰਿਹਾ, ਕਿੱਥੇ ਅਸੀਂ ਰੋਕ ਸਕਦੇ ਹਾਂ, ਕਿਹੜੀ ਚੀਜ਼ ਜ਼ਿਆਦਾ ਜ਼ਰੂਰੀ ਆ। ਇਹ ਸਾਰਾ ਇੱਕ ਜਿਵੇਂ ਕਹਿੰਦੇ ਹੁੰਦੇ ਆ ਵੀ ਆਪਦੀ ਡਿਟੇਲਿੰਗ ਕਰ ਲਓ, ਹੈ ਨਾ, ਕਿ ਆਪਾਂ ਇਸ ਮਹੀਨੇ ਇਹ ਖਰਚੇ ਕਰਨੇ ਆ, ਇਸ ਇੱਕ ਮਹੀਨੇ ਕੋਈ ਇਕੱਠੇ ਦੋ ਖਰਚੇ ਨਾ ਕਰੋ। ਬੜੇ ਤਰੀਕਿਆਂ ਨਾਲ ਅਸੀਂ ਆਪਦੇ ਫਾਈਨੈਂਸਿਸ ਨੂੰ ਬੈਲੈਂਸ ਕਰ ਸਕਦੇ ਹਾਂ। ਸੋ ਇਹ ਬਹੁਤ ਜ਼ਰੂਰੀ ਹੈ। ਕਦੇ ਵੀ ਇੱਕ ਦੂਜੇ ਦੀ ਨਾ ਰਿਸਪੈਕਟ ਕਰਨੀ ਨਾ ਭੁੱਲੋ। ਹਸਬੈਂਡ ਨੂੰ ਕਈ ਵਾਰ ਹੁੰਦਾ ਕਿ ਬੱਚਿਆਂ ਦੇ ਸਾਹਮਣੇ ਵਾਈਫ ਨੂੰ ਬੁਰੀ ਤਰ੍ਹਾਂ ਬੋਲ ਦਿੰਦੇ ਆ। ਜਿਸ ਘਰ ਦੇ ਵਿੱਚ ਵੀ ਆਦਮੀ ਆਪਣੀ ਵਾਈਫ 'ਤੇ ਰੋਹਬ ਮਾਰਦਾ, ਉਹਨੂੰ ਆਪਣੇ ਅਧੀਨ ਜ਼ਿਆਦਾ ਰੱਖਦਾ, ਉਹਨੂੰ ਬਹੁਤਾ ਖੁੱਲ੍ਹ ਕੇ ਨਹੀਂ ਵਿਚਰਨ ਦਿੰਦਾ, ਉਸ ਘਰ ਦੇ ਵਿੱਚ ਜਿਹੜੇ ਬੇਟੇ ਆ ਉਹਨਾਂ ਦੇ, ਉਹ ਹਮੇਸ਼ਾ ਆਪਣੀ ਵਾਈਫ ਨਾਲ ਵੀ ਉਸੇ ਤਰ੍ਹਾਂ ਦਾ ਬਿਹੇਵ ਕਰਨਗੇ, ਕਿਉਂਕਿ ਜਿਹੜੇ ਬੱਚੇ ਆ ਉਹ ਮਾਂ-ਬਾਪ ਨੂੰ ਕਾਪੀ ਕਰਦੇ ਆ। ਜੇ ਮਾਂ ਜ਼ਿਆਦਾ ਬੋਲਦੀ ਹੋਏਗੀ, ਉੱਚੀ ਆਵਾਜ਼ 'ਚ ਗੱਲ ਕਰਦੀ ਹੋਏਗੀ, ਹਸਬੈਂਡ ਦੀ ਰਿਸਪੈਕਟ ਨਹੀਂ ਕਰਦੀ ਹੋਊਗੀ, ਤਾਂ ਉਹਦੀ ਬੇਟੀ ਹੋਏਗੀ ਜਿਹੜੀ, ਉਹ ਵੀ ਇਸੇ ਤਰ੍ਹਾਂ ਕਰੇਗੀ। ਸੋ ਇਸ ਤਰ੍ਹਾਂ ਸੋਚ ਸਮਝ ਕੇ ਅਸੀਂ ਚੱਲ ਸਕਦੇ ਹਾਂ ਕਿ ਬੱਚਿਆਂ 'ਤੇ ਵੀ ਮਾੜਾ ਅਸਰ ਨਾ ਪਵੇ ਅਤੇ ਸਾਡੇ ਘਰ ਦਾ ਜਿਹੜਾ ਮਾਹੌਲ ਹੈ ਉਹ ਵੀ ਸੋਹਣਾ ਬਣਿਆ ਰਹੇ। ਅਤੇ ਸਭ ਤੋਂ ਆਖਰ ਦੇ ਵਿੱਚ ਜਿਹੜਾ ਜ਼ਰੂਰੀ ਹੱਲ ਹੈਗਾ ਉਹ ਇਹ ਹੈ ਕਿ ਜੇ ਲੱਗਦਾ ਨਾ ਕਿ ਰਿਸ਼ਤੇ ਬਹੁਤ ਖਰਾਬ ਹੋ ਰਹੇ ਆ, ਬੱਚਿਆਂ 'ਤੇ ਅਸਰ ਪੈ ਰਿਹਾ, ਆਪਸ 'ਚ ਤੁਹਾਡੀ ਬਣਦੀ ਨਹੀਂ, ਘਰ ਦਾ ਨਕਸ਼ਾ ਹੀ ਬਦਲ ਗਿਆ, ਤਾਂ ਤੁਸੀਂ ਕਿਸੇ ਮਾਹਰ ਦੀ ਸਲਾਹ ਲੈ ਸਕਦੇ ਹੋ, ਕਿਸੇ ਮਨੋਵਿਗਿਆਨੀ ਨੂੰ ਮਿਲ ਸਕਦੇ ਹੋ। ਦੋਨੋਂ ਇਕੱਠੇ ਵੀ ਮਿਲ ਸਕਦੇ ਹੋ, ਅਲੱਗ-ਅਲੱਗ ਵੀ ਮਿਲ ਸਕਦੇ ਹੋ। ਉਹ ਤੁਹਾਨੂੰ ਤੁਹਾਡੀ ਸਾਰੀ ਗੱਲ ਧਿਆਨ ਨਾਲ ਸੁਣਨਗੇ, ਤੁਹਾਨੂੰ ਇਹਨਾਂ ਦੇ ਨਿੱਕੇ ਨਿੱਕੇ ਹੱਲ ਵੀ ਦੱਸਣਗੇ। ਹਸਬੈਂਡ ਵਾਈਫ ਦਾ ਜਿਹੜਾ ਰਿਸ਼ਤਾ ਹੈਗਾ, ਪੂਰਾ ਪਰਿਵਾਰ ਇਹਨਾਂ ਦੇ ਆਪਸੀ ਰਿਸ਼ਤੇ 'ਤੇ ਹੀ ਖੜ੍ਹਾ ਹੁੰਦਾ। ਜੇ ਇਹਨਾਂ ਦਾ ਰਿਸ਼ਤਾ ਆਪਸ 'ਚ ਸੁਹਿਰਦ ਹੈਗਾ, ਵਧੀਆ, ਪ੍ਰੇਮ ਪਿਆਰ ਵਾਲਾ ਹੈ ਨਾ, ਰਲ ਕੇ ਚੱਲਦੇ ਆ, ਸਾਰਾ ਕੁਛ ਵਧੀਆ, ਤਾਂ ਇਦੂੰ ਸੋਹਣੀ ਗੱਲ ਕੀ ਹੋ ਸਕਦੀ ਆ। ਸੋ ਇਹ ਗੱਲਾਂ ਨੇ ਕੁਛ ਜਿਹੜੀਆਂ ਸਾਨੂੰ ਧਿਆਨ ਦੇਣੀਆਂ ਚਾਹੀਦੀਆਂ। ਦੇਖੋ, ਅਸੀਂ ਨਿਆਣੇ ਨਹੀਂ ਹੁੰਦੇ, ਪੱਚੀ, ਛੱਬੀ, ਸਤਾਈ ਸਾਲ, ਹੱਦ ਤੀਹ ਤੱਕ ਹੈ ਨਾ, ਹੁਣ ਤਾਂ ਵੱਡੇ ਹੋ ਕੇ ਵਿਆਹ ਕਰਦੇ ਆ। ਇਹ ਕੋਈ ਨਿਆਣੀ ਉਮਰ ਨਹੀਂ ਹੁੰਦੀ ਕਿ ਸਾਨੂੰ ਸਮਝਾਇਆ ਜਾਵੇ। ਪਹਿਲਾਂ ਤਾਂ ਇਹ ਜ਼ਰੂਰੀ ਹੈ ਕਿ ਵਿਆਹ ਕਰਾਉਣ ਤੋਂ ਪਹਿਲਾਂ ਹੀ ਸਾਨੂੰ ਇੱਕ ਜ਼ਿੰਮੇਵਾਰ ਇਨਸਾਨ ਬਣਨਾ ਚਾਹੀਦਾ, ਤਾਂ ਕਿ ਇਹਨਾਂ ਸਾਰੇ ਝਗੜਿਆਂ ਦੀ, ਇਹਨਾਂ ਸਾਰੇ ਹਾਲਾਤਾਂ ਦੀ ਨੌਬਤ ਨਾ ਆਵੇ। ਪਰ ਉਹ ਫਿਰ ਵੀ ਜੇ ਕਦੇ ਇਸ ਤਰ੍ਹਾਂ ਹੋ ਵੀ ਜਾਂਦਾ ਤਾਂ ਉਹਨਾਂ ਦਾ ਹੱਲ ਵੀ ਹੈਗਾ, ਉਹਨੂੰ ਮਿਲ ਕੇ ਸਮਝਦਾਰੀ ਨਾਲ, ਸੂਝਵਾਨੀ ਨਾਲ ਆਪਾਂ ਉਹ ਸਵਾਰ ਸਕਦੇ ਹਾਂ, ਵਿਗੜੀ ਹੋਈ ਚੀਜ਼ ਨੂੰ ਆਪਾਂ ਠੀਕ ਕਰ ਸਕਦੇ ਹਾਂ। ਸੋ ਅੱਜ ਦਾ ਇਹ ਵਿਸ਼ਾ ਤੁਹਾਨੂੰ ਕਿਵੇਂ ਲੱਗਿਆ? ਜਿੱਥੇ ਕਿਤੇ ਵੀ ਕੋਈ ਤੁਹਾਨੂੰ ਲੱਗਦਾ ਕਿ ਤੁਹਾਡੇ ਜਾਣ ਪਛਾਣ 'ਚ, ਤੁਹਾਡੇ ਆਲੇ ਦੁਆਲੇ ਇਸ ਤਰ੍ਹਾਂ ਦਾ ਕੋਈ ਕਪਲ ਹੈਗਾ, ਤਾਂ ਤੁਸੀਂ ਇਹ ਪੋਡਕਾਸਟ ਉਹਨਾਂ ਨੂੰ ਜ਼ਰੂਰ ਫਾਰਵਰਡ ਕਰਿਓ। ਕਈ ਵਾਰ ਨਿੱਕੀ ਜਿਹੀ ਗੱਲ ਕਿਸੇ 'ਤੇ ਬਹੁਤ ਵੱਡਾ ਅਸਰ ਕਰ ਜਾਂਦੀ ਹੈ। ਸੋ ਅੱਜ ਦੀ ਗੱਲਬਾਤ ਨੂੰ ਮੈਂ ਇੱਥੇ ਹੀ ਖਤਮ ਕਰਦੀ ਹਾਂ। ਜਲਦੀ ਮਿਲਾਂਗੇ, ਤੁਸੀਂ ਜੁੜੇ ਰਹਿਣਾ Dastak ਦੇ ਨਾਲ। ਸਤਿ ਸ਼੍ਰੀ ਅਕਾਲ।